ਬਹੁਤ ਵਧੀਆ ਪ੍ਰੋਸੈਸ ਹੈ ਜੀ। ਹੁਣ ਜਿਹੜਾ ਟਾਈਮ ਆਨਲਾਈਨ ਮਿਲਦਾ, ਉਸੇ ਟਾਈਮ ਤੇ ਕੰਮ ਹੋ ਰਿਹਾ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਜੀ। ਦਸ ਮਿੰਟ ਲੱਗੇ ਆ ਜੀ ਤੇ ਰਜਿਸਟਰੀ ਹੋ ਗਈ ਜੀ ਪ੍ਰੋਪਰ ਜੀ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ ਸਿਸਟਮ ਕਰਦਾ ਸਰਕਾਰ ਨੇ ਜੀ, ਬਹੁਤ ਅੱਛਾ ਲੱਗਿਆ ਜੀ।
punjab ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਇਸ ਉਪਰਾਲੇ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। punjab ਦੇ ਲੋਕਾਂ ਦੀ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹਿੰਦੀ ਚਾਦਰ ਧੰਨ ਧੰਨ ਸ੍ਰੀ guru teg bahadur ਸਾਹਿਬ ਜੀ ਸ਼ਹੀਦੀ ਸਮਾਗਮ, ਜੋ ਕਿ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਰਵਾਏ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਜਿੱਥੇ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਅੱਜ ਪਹੁੰਚੀਆਂ ਨੇ, ਉੱਥੇ ਹੀ Sachkhand Sri Darbar Sahib ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਕਿ ਵੱਡੀ ਗਿਣਤੀ 'ਚ ਸੰਗਤਾਂ ਅੱਜ ਸ਼੍ਰੀ Sachkhand Sri Darbar Sahib ਵਿਖੇ ਪਹੁੰਚੀਆਂ ਨੇ। ਸੋ ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਨਤਮਸਤਕ ਹੋ ਰਹੀਆਂ ਨੇ। ਸੋ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤੇ ਜਾ ਰਹੇ ਨੇ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪਣੇ ਨੇੜਲੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਕੇ ਅੱਜ ਇਸ ਦਿਨ ਨੂੰ ਮਨਾ ਰਹੀਆਂ ਨੇ। ਸੋ ਗੁਰਪੁਰਬ ਮਨਾਏ ਜਾ ਰਹੇ ਨੇ। ਸੋ ਗੁਰੂ ਕਾ ਮਹਿਲ ਜਨਮ ਸਥਾਨ ਧੰਨ ਧੰਨ ਸ਼੍ਰੀ guru teg bahadur ਸਾਹਿਬ, ਉੱਥੇ ਵੀ ਅੱਜ ਵੱਡੇ ਤੋਂ ਸਮਾਗਮ ਹੋ ਰਹੇ ਨੇ। ਸੋ ਇਸੇ ਤਰ੍ਹਾਂ ਹੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ Sachkhand Sri Darbar Sahib. ਸਵੇਰ ਤੋਂ ਗੱਲਬਾਤ ਕਰਦੇ ਆ। ਅੱਜ ਧੰਨ ਧੰਨ ਸ਼੍ਰੀ guru teg bahadur ਸ਼ਹੀਦੀ ਸਮਾਗਮ ਨੇ ਔਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਗੁਰਿਆਈ ਦਿਵਸ ਵੀ ਹੈ। ਸੰਗਤਾਂ ਵੱਡੇ ਪੱਧਰ ਤੇ ਮਨਾ ਰਹੀਆਂ ਨੇ। ਤੁਸੀਂ ਪਹੁੰਚੇ ਹੋ Sachkhand Sri Darbar Sahib.
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਟਿਆਲੇ ਤੋਂ ਆਏ ਹਾਂ ਜੀ। ਅਸੀਂ ਗੁਰੂ ਘਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਆਏ ਹਾਂ। ਅੱਜ ਆਪਣੇ guru teg bahadur ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਉਹਨਾਂ ਨੂੰ ਨਤਮਸਤਕ ਹੋਣ ਆਏ ਹਾਂ ਅਤੇ ਬੜਾ ਉਪਰਾਲਾ ਕਰ ਰਹੇ ਨੇ, ਸਰਕਾਰਾਂ ਵੀ ਕਰ ਰਹੀਆਂ ਨੇ।
ਨਗਰ ਕੀਰਤਨ ਸਜਾਏ ਜਾ ਰਹੇ ਨੇ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਸੋ ਸਾਰੇ ਹੀ ਸਿੱਖ ਧਰਮ ਦੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਸਿੱਖ ਗੁਰੂਆਂ ਨੂੰ ਯਾਦ ਕਰੀਏ, ਉਹਨਾਂ ਦੇ ਸ਼ਹੀਦੀਆਂ ਨੂੰ ਯਾਦ ਕਰੀਏ ਅਤੇ ਉਹਨਾਂ ਦੇ ਜਿਹੜੇ ਦੱਸੇ ਹੋਏ ਮਾਰਗ ਨੇ, ਉਹਨਾਂ ਦੇ ਆਪਾਂ ਮਾਰਗਦਰਸ਼ਨ ਦੇ ਉੱਤੇ ਚੱਲਦੇ ਹੋਏ ਪਹਿਰਾ ਦਈਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਸਮਾਗਮ ਅਨੰਦਪੁਰ ਸਾਹਿਬ ਵਿਖੇ ਕੀਤੇ ਗਏ ਨੇ, Sachkhand Sri Darbar Sahib ਵਿਖੇ ਵੀ ਵੱਡੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ, ਆਪਣੇ ਗੁਰੂ ਸਾਹਿਬਾਂ ਨੂੰ ਯਾਦ ਕਰਦਾ ਬਹੁਤ ਵਧੀਆ ਕੰਮ ਆ ਇਹ। ਜਿਹੜੇ ਆਪਣੇ ਗੁਰੂਆਂ ਨੂੰ ਯਾਦ ਰੱਖੋ, ਸੋ ਉਹਦੇ ਆਪਣੇ ਨੌਜਵਾਨ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਆਪਣੇ ਸਿੱਖਾਂ ਨੇ ਕੀ ਕੁਰਬਾਨੀਆਂ ਕੀਤੀਆਂ ਨੇ, ਸਿੱਖਾਂ ਧਰਮ ਲਈ ਕੀ ਕੁਝ ਕੀਤਾ ਹੈ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਪਤਾ ਲੱਗ ਚੱਲੇ ਵੀ ਗੁਰਸਿੱਖਾਂ ਨੇ ਆਪਣੇ ਵਾਸਤੇ ਕੀ ਕੀਤਾ, ਕੀ ਕੀ ਕੁਰਬਾਨੀਆਂ ਸ਼ਹੀਦੀਆਂ ਦਿੱਤੀਆਂ ਨੇ ਆਪਣੀ ਸਿੱਖੀ ਧਰਮ ਲਈ। ਸੋ ਵਧੀਆ ਉਪਰਾਲਾ ਜੀ ਐਸ ਜੀ ਪੀ ਸੀ ਦਾ।
ਬਿਲਕੁਲ ਜੀ, ਇੱਕ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਜੀ ਨੇ ਬਲੀਦਾਨ ਦਿੱਤਾ। ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਹੀ ਸਾਰੀ ਦੁਨੀਆ ਔਰ ਸਿੱਖ ਸੰਗਤਾਂ ਜਿਹੜੇ ਕਿ ਇਸ ਦਿਨ ਨੂੰ ਮਨਾ ਰਹੀਆਂ ਨੇ, ਸੋ ਵੱਡੇ ਪੱਧਰ ਤੇ ਕਿਵੇਂ ਦੇਖਦੇ?
ਅਹ ਵੇਖੋ ਜੀ, ਸਾਹਿਬ ਸ੍ਰੀ guru teg bahadur ਸੱਚੇ ਪਾਤਸ਼ਾਹ ਨੇ ਨਾ ਸਿਰਫ ਇੱਕ ਖਾਸ ਧਰਮ ਦੀ ਰਾਖੀ ਕੀਤੀ, ਇੱਕ ਖਾਸ ਧਰਮ ਨੂੰ ਬਚਾਇਆ, ਸਗੋਂ ਇਹ ਸੰਦੇਸ਼ ਸਾਰੀ ਮਾਨਵਤਾ ਨੂੰ ਦਿੱਤਾ ਕਿ ਜੇ ਕਿਧਰੇ ਪੈਗੰਬਰ ਦੇ ਹੁੰਦਿਆਂ ਕਿਸੇ ਵੀ ਦੀਨ ਦਿਆਲ ਤੇ ਕਿਸੇ ਲੋੜਵੰਦ ਤੇ ਕੋਈ ਭਾਰੀ ਮੁਸ਼ਕਲ ਆਉਂਦੀ ਆ, ਤਾਂ ਗੁਰੂ ਸਾਹਿਬ ਇੰਨੇ ਸਮਰੱਥ ਨੇ, ਉਹ ਸੱਚਾ ਸਤਿਗੁਰੂ ਹੀ ਹੈ ਜਿਹੜਾ ਕਿਸੇ ਸੰਗਤ ਦੀ ਕੀਤੀ ਹੋਈ ਪੁਕਾਰ ਨੂੰ, ਮੰਗ ਨੂੰ, ਬੇਨਤੀ ਨੂੰ ਸਵੀਕਾਰ ਕਰਦਿਆਂ ਇਹ ਕਹਿ ਸਕਣ ਕਿ ਤੁਸੀਂ ਇਤਨਾ ਜਿਗਰਾ ਰੱਖੋ ਉਸ ਔਰੰਗਜ਼ੇਬ ਨੂੰ ਕਹਿਣ ਦਾ ਕਿ ਜੇ ਕਿਧਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਪਣਾ ਧਰਮ ਕਬੂਲ ਕਰਵਾ ਲਵੇਂ ਤਾਂ ਅਸੀਂ ਸਾਰੇ ਇਸਦਾ ਧਰਮ ਮੰਨਣ ਲਈ ਤਿਆਰ ਹਾਂ। ਇਹ ਬੜੀ ਵੱਡੀ ਗੱਲ ਹੈ, ਬੜਾ ਵੱਡਾ ਸੰਦੇਸ਼ ਹੈ ਜਿਹੜਾ ਗੁਰੂ ਸਾਹਿਬ ਨੇ ਸਾਰੀ ਮਾਨਵਤਾ ਨੂੰ ਦਿੱਤਾ ਹੈ।
ਸਮਾਗਮ ਕਰਵਾਉਣ ਦਾ ਵਧੀਆ ਪ੍ਰਬੰਧ ਹੈ ਜਿਹੜਾ ਕਿ ਇਸ ਪੰਜਾਬ ਸਰਕਾਰ ਵੀ ਕਰ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਸਿੱਖ ਸੰਸਥਾਵਾਂ ਆਹ ਆਪਣੇ ਪੱਧਰ ਤੇ ਮਨਾ ਰਹੀਆਂ ਨੇ, ਪਰ ਕੀ ਲੱਗਦਾ ਕਿ ਸਾਨੂੰ ਸਮਾਗਮਾਂ ਤੱਕ ਹੀ ਸੀਮਿਤ ਨਹੀਂ ਰਹਿਣਾ ਚਾਹੀਦਾ, ਉਹਨਾਂ ਦੇ ਜਿਹੜੇ ਕਿ ਪੂਰਨੇ ਨੇ ਜੋ ਜੋ ਉਹਨਾਂ ਦੱਸੇ ਰਾਹ ਨੇ ਉਹਨਾਂ ਤੇ ਵੀ ਚੱਲਣਾ ਚਾਹੀਦਾ?
ਬਿਲਕੁਲ ਜੀ ਬਿਲਕੁਲ, ਮੈਂ ਇਹੀ ਕਹਿਣ ਲੱਗਿਆ ਸੀਗਾ ਕਿ ਸਾਡਾ ਕੋਈ ਵੀ ਗੁਰਪੁਰਬ, ਕੋਈ ਪੁਰਬ, ਕੋਈ ਵੀ ਦਿਹਾੜਾ ਮਨਾਇਆ ਤਾਂ ਸਫਲ ਹੈ ਜੇ ਅਸੀਂ ਉਸ ਗੁਰੂ ਸਾਹਿਬਾਨ ਦੇ ਦੱਸੇ ਹੋਏ ਮਾਰਗ, ਦੱਸੇ ਹੋਏ ਸੰਦੇਸ਼ ਜਾਂ ਦਿੱਤੀ ਹੋਈ ਸਿੱਖਿਆ 'ਤੇ ਚੱਲੀਏ। ਕੇਵਲ ਤਾਂ ਕੇਵਲ ਉਹ ਦਿਨ ਮਨਾ ਕੇ ਅਸੀਂ ਗੁਰਦੁਆਰਾ ਸਾਹਿਬ ਆ ਗਏ, ਸਿਰ ਝੁਕਾ ਲਿਆ, ਲੰਗਰ ਛਕ ਲਿਆ ਤੇ ਚਲੇ ਗਏ, ਨਹੀਂ, ਇੱਥੋਂ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਜੋ ਸ਼ਬਦ ਦਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਉਹਦੇ ਅਰਥਾਂ ਨੂੰ ਸਮਝੀਏ, ਉਸ ਗੱਲ ਨੂੰ ਸਮਝੀਏ ਜਿਸ ਗੱਲ ਕਰਕੇ ਗੁਰੂ ਪਾਤਸ਼ਾਹ ਨੇ ਕੁਰਬਾਨੀ ਦਿੱਤੀ ਕਿ ਕਿਸੇ ਦਾ ਦੀਨ ਨਹੀਂ ਮੰਨਿਆ, ਕਿਸੇ ਦਾ ਜ਼ੁਲਮ ਨਹੀਂ ਮੰਨਿਆ, ਕਿਸੇ ਦਾ ਵੀ ਉਹਨਾਂ ਨੇ ਜ਼ਿਆਦਤੀ ਨਹੀਂ ਮੰਨੀ। ਇੱਥੋਂ ਤੱਕ ਕਹਿ ਦਿੱਤਾ ਕਿ ਭਾਵੇਂ ਉਹਨਾਂ ਦਾ ਧਰਮ ਆਪਣਾ ਨਹੀਂ, ਪਰ ਕਹਿੰਦੇ ਕਿ ਜੇ ਕਿਧਰੇ ਇੱਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੇ ਜਬਰੀ ਜਨੇਊ ਪਾਇਆ ਨਹੀਂ, ਉਹ ਕਹਿੰਦੇ ਮੈਂ ਜਬਰੀ ਨਹੀਂ ਪਾਉਣਾ, ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਕਿਹਾ ਮੈਂ ਜਬਰੀ ਲੈਣ ਨਹੀਂ ਦੇਣਾ। ਜੋਤ ਇੱਕ ਹੀ ਹੈ, ਪਰ ਦੋਨਾਂ ਦਾ ਸੰਦੇਸ਼ ਇਹ ਕਿ ਜ਼ਬਰ ਨਹੀਂ ਸਹਿਣਾ, ਜ਼ੁਲਮ ਨਹੀਂ ਸਹਿਣਾ, ਜੇ ਕਿਸੇ ਧੱਕੇ ਦੇ ਨਾਲ ਤੁਸੀਂ ਕਰੋਗੇ ਅਸੀਂ ਨਹੀਂ ਮੰਨਣੀ। ਤਾਂ ਹੀ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਕਿ ਨਾ ਅਸੀਂ ਡਰਦੇ ਹਾਂ ਤੇ ਜੇ ਕੋਈ ਡਰਾਵੇ ਤਾਂ ਅਸੀਂ ਉਹਨਾਂ ਤੋਂ ਵੀ ਨਹੀਂ ਡਰਦੇ, ਨਾ ਕਿਸੇ ਨੂੰ ਡਰਾਉਂਦੇ ਹਾਂ। ਇਹ ਗੁਰੂ ਪਾਤਸ਼ਾਹ ਦਾ ਸੰਦੇਸ਼ ਹੈ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹੋਗੇ, ਕਿਉਂਕਿ ਇੱਕ ਪਾਸੇ ਖਾਲਸੇ ਦੀ ਜਨਮ ਭੂਮੀ ਬਣਾ ਸ੍ਰੀ ਅਨੰਦਪੁਰ ਸਾਹਿਬ ਔਰ ਗੁਰੂ ਸਾਹਿਬ ਜੀ ਨੇ ਉੱਥੇ ਅੰਮ੍ਰਿਤ ਛਕਾਇਆ ਸਾਰਿਆਂ ਨੂੰ ਇੱਕੋ ਸਾਂਝਾ ਰੂਪ ਦੇ ਵਿੱਚ, ਤਾਂ ਕੀ ਲੱਗਦਾ ਕਿ ਜਦੋਂ ਸ਼ਹੀਦੀ ਸਮਾਗਮਾਂ ਤੇ ਜਾਂ ਗੁਰਪੁਰਬਾਂ ਤੇ ਨੌਜਵਾਨ ਉੱਥੇ ਜਾਂਦੇ ਨੇ, ਚਾਹੇ ਹੋਲੇ ਮਹੱਲੇ ਤੇ ਹੋਣ ਚਾਹੇ ਗੁਰਪੁਰਬਾਂ ਤੇ ਜਾਂਦੇ ਨੇ, ਤਾਂ ਉਹਨਾਂ ਨੂੰ ਵਾਪਸ ਖਾਲਸੇ ਬਣ ਕੇ ਆਉਣਾ ਚਾਹੀਦਾ?
ਮੈਂ ਕਹਿੰਦਾ ਜੀ ਮਨ 'ਚ ਧਾਰ ਕੇ ਹੀ ਜਾਣ ਕਿ ਕੇਵਲ ਤਾਂ ਕੇਵਲ ਨੀਲੇ ਪੀਲੇ ਰੁਮਾਲ ਕੰਨਾਂ ਦੇ ਵਿੱਚ ਅੜਾ ਕੇ ਉਹ ਕੋਈ ਗੱਲ ਬਣਦੀ ਨਹੀਂ। ਉੱਥੇ ਜਾ ਕੇ ਹੁੜਦੰਗ ਮਚਾਈਏ ਕਿ ਜਿਵੇਂ ਕਿਸੇ ਮੇਲੇ ਤੇ ਆਏ ਹੁੰਦੇ ਆ। ਗੁਰੂ ਪਾਤਸ਼ਾਹ ਦੇ ਜੇ ਉਹਨਾਂ ਦੇ ਪੁਰਬ ਕੋਈ ਮਨਾਉਣ ਚੱਲੇ ਆ, ਉਹਨਾਂ ਦੀ ਕੋਈ ਸਿੱਖਿਆ ਲੈਣ ਚੱਲੇ ਆ, ਮਨ ਤੇ ਧਾਰ ਤੇ ਜਾਈਏ ਕਿ ਟਰੈਕਟਰਾਂ ਤੇ ਟਰੱਕਾਂ ਤੇ ਗੱਡੀਆਂ 'ਚ ਗੀਤ ਲਾ ਕੇ ਉਹ ਕੋਈ ਗੱਲ ਨਹੀਂ ਬਣਦੀ। ਗੁਰੂ ਦੀ ਸਿੱਖਿਆ ਕਿਸੇ ਨੂੰ ਪੁੱਛ ਕੇ ਵੇਖ ਲਓ, ਅੱਜ ਦਾ ਦਿਨ ਹੀ ਲਾ ਲਓ ਤੁਸੀਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਪੁਰਬ ਮਨਾ ਰਹੇ, ਕਿਸੇ ਨੂੰ ਪੁੱਛ ਕੇ ਵੇਖ ਲਿਓ, ਇੱਕ ਉਹਨਾਂ ਦਾ ਸ਼ਲੋਕ ਹੀ, ਮੈਂ ਹੰਕਾਰ ਨਹੀਂ ਕਰਦੇ ਪਰ ਗੁਰੂ ਭਾਈ ਸੱਚਾਈ ਹੈ, ਸਮੇਂ ਤੇ ਸੱਚਾਈ ਹੈ, ਕੀ ਕਰੇ, ਇੱਕ ਉਹਨਾਂ ਦਾ ਕੋਈ ਸ਼ਲੋਕ ਹੀ ਕੋਈ ਇੱਕ ਪੂਰਾ ਦੱਸ ਦੇਵੇ ਤੇ ਮੈਂ ਕਹਿੰਦਾ ਬੜੀ ਵੱਡੀ ਗੱਲ ਆ, ਨਹੀਂ ਕਰ ਸਕਦੇ। ਉਹਨਾਂ ਦੀ ਸਿੱਖਿਆ ਅਸੀਂ ਸੁਣਦੇ ਹੀ ਨਹੀਂ, ਪੜ੍ਹਦੇ ਹੀ ਨਹੀਂ। ਜੋ ਗੁਰੂ ਸਾਹਿਬਾਂ ਦਾ ਕਿੰਨੇ ਉਹਨਾਂ ਦੇ ਕਿੰਨੀਆਂ ਰਾਗਾਂ ਦੇ ਵਿੱਚ ਬਾਣੀ ਉਚਾਰੀ ਹੈ, ਕੀ ਉਹਨਾਂ ਨੇ ਸੰਦੇਸ਼ ਦਿੱਤਾ, ਅਸੀਂ ਉਸ ਚੀਜ਼ ਨੂੰ ਸਮਝੀਏ। ਕੇਵਲ ਤਾਂ ਕੇਵਲ ਦਿਨ ਮਨਾ ਲਿਆ, ਤਿੰਨ ਸੌ ਪੰਜਾਹ ਮਨਾ ਲਿਆ, ਅਗਲੇ ਸਾਲ ਤਿੰਨ ਸੌ ਇਕਵੰਜਾ ਵੀ ਆ ਜਾਣਾ, ਉਹ ਤਾਂ ਫਿਰ ਇੱਦਾਂ ਹੀ ਗੱਲ ਚੱਲਦੀ ਰਹਿਣੀ ਜੇ ਤੇ ਆਪਾਂ ਕੋਈ ਹਿਰਦੇ 'ਚ ਵਸਾਈਏ ਨਾ, ਉਨੀ ਦੇਰ ਗੱਲ ਬਣਨੀ ਵਾਜਬ ਨਹੀਂ ਮੇਰੇ ਹਿਸਾਬ ਨਾਲ।
ਪੰਜਾਬ ਸਰਕਾਰ ਦੇ ਵੱਲੋਂ ਬੀਤੇ ਦਿਨੀ ਵੱਡਾ ਐਲਾਨ ਕੀਤਾ ਗਿਆ, ਪੰਜਾਬ ਦੇ ਤਿੰਨ ਜਿਹੜੇ ਧਾਰਮਿਕ ਸ਼ਹਿਰ ਨੇ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਤਖਤ ਸ਼੍ਰੀ ਦਮਦਮਾ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਿਆ। ਕਿਵੇਂ ਦੇਖਦੇ ਹੋ, ਕਿਉਂਕਿ ਪੰਜਾਬ ਸਰ ਵੱਡੀ ਗਿਣਤੀ ਵਿੱਚ ਸੰਗਤਾਂ ਦੀ ਕਾਫੀ ਲੰਮੇ ਸਮੇਂ ਤੋਂ ਮੰਗ ਵੀ ਸੀ?
ਦੇਖੋ ਜੀ, ਉਹਨਾਂ ਨੇ ਕਹਿ ਦਿੱਤਾ ਕਿ ਅੰਮ੍ਰਿਤਸਰ ਸਾਹਿਬ ਦਾ ਗਲਿਆਰਾ, ਇਹ ਤੇ ਚਲੋ ਸੁਭਾਵਿਕ ਤੌਰ ਤੇ ਕਿ ਗਲਿਆਰਾ ਸਾਰਾ ਹੋ ਗਿਆ, ਚਲੋ ਫਿਰ ਤਾਂ ਬੜੀ ਵਧੀਆ ਗੱਲ ਹੈ, ਜੇ ਸਾਰਾ ਸ਼ਹਿਰ ਹੋ ਗਿਆ ਤਾਂ ਬੜੀ ਚੰਗੀ ਗੱਲ ਹੈ।
ਓਲਡ ਸਿਟੀ ਕਹਿ
ਅਸੀਂ ਸ਼ਹਿਰਾਂ ਨੂੰ ਪਵਿੱਤਰ ਮਨਾ ਲਏ ਆ, ਬੜੀ ਵਧੀਆ ਗੱਲ ਹੈ ਜੇ ਸਰਕਾਰ ਨੇ ਇਹ ਉੱਦਮ ਕੀਤਾ, ਪਰ ਆਪਣੇ ਅਸੀਂ ਹਰੇਕ ਇੰਡੀਵਿਜੂਅਲ ਆਪਣੇ ਮਨ ਨੂੰ ਵੀ ਪਵਿੱਤਰ ਕਰ ਲਈਏ ਤਾਂ ਹੀ ਸਾਡਾ ਪਵਿੱਤਰ ਸ਼ਹਿਰ ਦੇ ਵਿੱਚ ਆ ਕੇ ਸਾਡਾ ਮਨ ਪਵਿੱਤਰ ਹੋ ਜਾਏ, ਤਾਂ ਗੁਰੂ ਸਾਹਿਬਾਂ ਦਾ ਇਸ ਤੋਂ ਵੱਡਾ ਸਾਡੇ ਤੇ ਪਰਉਪਕਾਰ ਕੋਈ ਨਹੀਂ। ਮੈਂ ਕਹਿੰਦਾ ਸ਼ਹੀਦੀ ਪੁਰਬ।
ਬਿਲਕੁਲ ਜੀ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਜਿੱਥੇ ਕਿ ਅੱਜ ਸ਼ਹੀਦੀ ਸਮਾਗਮ ਗੁਰਪੁਰਬ ਮਨਾ ਰਹੀਆਂ ਨੇ, ਸੋ ਸਾਢੇ ਤਿੰਨ ਸਾਲਾ ਸ਼ਹੀਦੀ ਸਮਾਗਮ ਅਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਸਮਾਗਮ ਔਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਗੁਰਿਆਈ ਦਿਵਸ ਸੰਗਤਾਂ ਵੱਡੇ ਪੱਧਰ ਤੇ ਮਨਾ ਰਹੀਆਂ ਨੇ। ਸੋ ਉੱਤੇ ਹੀ ਸੰਗਤਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਸਾਨੂੰ ਗੁਰੂ ਸਾਹਿਬ ਜੀ ਦੱਸੇ ਹੋਏ ਰਾਹ 'ਤੇ ਤੁਰਨਾ ਚਾਹੀਦਾ, ਉਹਨਾਂ ਦੇ ਜੋ ਮਾਰਗ ਨੇ ਉਸ 'ਤੇ ਚੱਲਣਾ ਚਾਹੀਦਾ ਹੈ। ਸੋ ਅੱਜ ਵੱਡੇ ਜਿਹੜੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਰੱਖੇ ਗਏ ਨੇ। ਸੋ ਤਸਵੀਰਾਂ ਤੁਹਾਨੂੰ Sachkhand Sri Darbar Sahib ਦੀ ਦਿਖਾਈਆਂ ਨੇ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਸੋ ਅੱਜ ਗੁਰਪੁਰਬ, ਸ਼ਹੀਦੀ ਗੁਰਪੁਰਬ, ਜੋ ਕਿ ਗੁਰੂ ਕੇ ਮਹਿਲ ਜਾਂ Sachkhand Sri Darbar Sahib ਵਿਖੇ ਵੀ ਵੱਡੇ ਗੁਰਮਤਿ ਸਮਾਗਮ ਹੋ ਰਹੇ ਨੇ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਅੱਜ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਹਿੰਦੀ ਚਾਦਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਸਮਾਗਮ ਜੋ ਕਿ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰਵਾਏ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਜਿੱਥੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਅੱਜ ਪਹੁੰਚੀਆਂ ਨੇ, ਉੱਥੇ ਹੀ Sachkhand Sri Darbar Sahib ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਕਿ ਵੱਡੀ ਗਿਣਤੀ 'ਚ ਸੰਗਤਾਂ ਅੱਜ ਸ਼੍ਰੀ Sachkhand Sri Darbar Sahib ਵਿਖੇ ਪਹੁੰਚੀਆਂ ਨੇ। ਸੋ ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਨਤਮਸਤਕ ਹੋ ਰਹੀਆਂ ਨੇ। ਸੋ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤੇ ਜਾ ਰਹੇ ਨੇ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪਣੇ ਨੇੜਲੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਕੇ ਅੱਜ ਇਸ ਦਿਨ ਨੂੰ ਮਨਾ ਰਹੀਆਂ ਨੇ। ਸੋ ਗੁਰਪੁਰਬ ਮਨਾਏ ਜਾ ਰਹੇ ਨੇ। ਸੋ ਗੁਰੂ ਕਾ ਮਹਿਲ ਜਨਮ ਸਥਾਨ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਉੱਥੇ ਵੀ ਅੱਜ ਵੱਡੇ ਤੋਂ ਸਮਾਗਮ ਹੋ ਰਹੇ ਨੇ। ਸੋ ਇਸੇ ਤਰ੍ਹਾਂ ਹੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ Sachkhand Sri Darbar Sahib. ਸਵੇਰ ਤੋਂ ਗੱਲਬਾਤ ਕਰਦੇ ਆ। ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਸਮਾਗਮ ਨੇ ਔਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਗੁਰਿਆਈ ਦਿਵਸ ਵੀ ਹੈ। ਸੰਗਤਾਂ ਵੱਡੇ ਪੱਧਰ ਤੇ ਮਨਾ ਰਹੀਆਂ ਨੇ। ਤੁਸੀਂ ਪਹੁੰਚੇ ਹੋ Sachkhand Sri Darbar Sahib.
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਟਿਆਲੇ ਤੋਂ ਆਏ ਹਾਂ ਜੀ। ਅਸੀਂ ਗੁਰੂ ਘਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਆਏ ਹਾਂ। ਅੱਜ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਉਹਨਾਂ ਨੂੰ ਨਤਮਸਤਕ ਹੋਣ ਆਏ ਹਾਂ ਅਤੇ ਬੜਾ ਉਪਰਾਲਾ ਕਰ ਰਹੇ ਨੇ, ਸਰਕਾਰਾਂ ਵੀ ਕਰ ਰਹੀਆਂ ਨੇ, ਨਗਰ ਕੀਰਤਨ ਸਜਾਏ ਜਾ ਰਹੇ ਨੇ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਸੋ ਸਾਰੇ ਹੀ ਸਿੱਖ ਧਰਮ ਦੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਸਿੱਖ ਗੁਰੂਆਂ ਨੂੰ ਯਾਦ ਕਰੀਏ, ਉਹਨਾਂ ਦੇ ਸ਼ਹੀਦੀਆਂ ਨੂੰ ਯਾਦ ਕਰੀਏ ਅਤੇ ਉਹਨਾਂ ਦੇ ਜਿਹੜੇ ਦੱਸੇ ਹੋਏ ਮਾਰਗ ਨੇ ਉਹਨਾਂ ਦੇ ਆਪਾਂ ਮਾਰਗਦਰਸ਼ਨ ਦੇ ਉੱਤੇ ਚੱਲਦੇ ਹੋਏ ਪਹਿਰਾ ਦਈਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਸਮਾਗਮ ਅਨੰਦਪੁਰ ਸਾਹਿਬ ਵਿਖੇ ਕੀਤੇ ਗਏ ਨੇ, Sachkhand Sri Darbar Sahib ਵਿਖੇ ਵੀ ਵੱਡੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ, ਆਪਣੇ ਗੁਰੂ ਸਾਹਿਬਾਂ ਨੂੰ ਯਾਦ ਕਰਦਾ ਬਹੁਤ ਵਧੀਆ ਕੰਮ ਆ ਇਹ। ਜਿਹੜੇ ਆਪਣੇ ਗੁਰੂਆਂ ਨੂੰ ਯਾਦ ਰੱਖੋ, ਸੋ ਉਹਦੇ ਆਪਣੇ ਨੌਜਵਾਨ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਆਪਣੇ ਸਿੱਖਾਂ ਨੇ ਕੀ ਕੁਰਬਾਨੀਆਂ ਕੀਤੀਆਂ ਨੇ, ਸਿੱਖਾਂ ਧਰਮ ਲਈ ਕੀ ਕੁਝ ਕੀਤਾ ਹੈ। ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਪਤਾ ਲੱਗ ਚੱਲੇ ਵੀ ਗੁਰਸਿੱਖਾਂ ਨੇ ਆਪਣੇ ਵਾਸਤੇ ਕੀ ਕੀਤਾ, ਕੀ ਕੀ ਕੁਰਬਾਨੀਆਂ ਸ਼ਹੀਦੀਆਂ ਦਿੱਤੀਆਂ ਨੇ ਆਪਣੀ ਸਿੱਖੀ ਧਰਮ ਲਈ। ਸੋ ਵਧੀਆ ਉਪਰਾਲਾ ਜੀ ਐਸ ਜੀ ਪੀ ਸੀ ਦਾ।
ਬਿਲਕੁਲ ਜੀ, ਇੱਕ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਜੀ ਨੇ ਬਲੀਦਾਨ ਦਿੱਤਾ। ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਹੀ ਸਾਰੀ ਦੁਨੀਆ ਔਰ ਸਿੱਖ ਸੰਗਤਾਂ ਜਿਹੜੇ ਕਿ ਇਸ ਦਿਨ ਨੂੰ ਮਨਾ ਰਹੀਆਂ ਨੇ। ਸੋ ਵੱਡੇ ਪੱਧਰ ਤੇ ਕਿਵੇਂ ਦੇਖਦੇ?
ਵੇਖੋ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਨਾ ਸਿਰਫ ਇੱਕ ਖਾਸ ਧਰਮ ਦੀ ਰਾਖੀ ਕੀਤੀ, ਇੱਕ ਖਾਸ ਧਰਮ ਨੂੰ ਬਚਾਇਆ, ਸਗੋਂ ਇਹ ਸੰਦੇਸ਼ ਸਾਰੀ ਮਾਨਵਤਾ ਨੂੰ ਦਿੱਤਾ ਕਿ ਜੇ ਕਿਧਰੇ ਪੈਗੰਬਰ ਦੇ ਹੁੰਦਿਆਂ ਕਿਸੇ ਵੀ ਦੀਨ ਦਿਆਲ ਤੇ ਕਿਸੇ ਲੋੜਵੰਦ ਤੇ ਕੋਈ ਭਾਰੀ ਮੁਸ਼ਕਲ ਆਉਂਦੀ ਆ ਤਾਂ ਗੁਰੂ ਸਾਹਿਬ ਇੰਨੇ ਸਮਰੱਥ ਨੇ, ਉਹ ਸੱਚਾ ਸਤਿਗੁਰੂ ਹੀ ਹੈ ਜਿਹੜਾ ਕਿਸੇ ਸੰਗਤ ਦੀ ਕੀਤੀ ਹੋਈ ਪੁਕਾਰ ਨੂੰ, ਮੰਗ ਨੂੰ, ਬੇਨਤੀ ਨੂੰ ਸਵੀਕਾਰ ਕਰਦਿਆਂ ਇਹ ਕਹਿ ਸਕਣ ਕਿ ਤੁਸੀਂ ਇਤਨਾ ਜਿਗਰਾ ਰੱਖੋ ਉਸ ਔਰੰਗਜ਼ੇਬ ਨੂੰ ਕਹਿਣ ਦਾ ਕਿ ਜੇ ਕਿਧਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਪਣਾ ਧਰਮ ਕਬੂਲ ਕਰਵਾ ਲਵੇਂ ਤਾਂ ਅਸੀਂ ਸਾਰੇ ਉਹਦਾ ਧਰਮ ਮੰਨਣ ਲਈ ਤਿਆਰ ਹਾਂ। ਇਹ ਬੜੀ ਵੱਡੀ ਗੱਲ ਹੈ, ਬੜਾ ਵੱਡਾ ਸੰਦੇਸ਼ ਹੈ ਜਿਹੜਾ ਗੁਰੂ ਸਾਹਿਬ ਨੇ ਸਾਰੀ ਮਾਨਵਤਾ ਨੂੰ ਦਿੱਤਾ ਹੈ।
ਸਮਾਗਮ ਕਰਵਾਉਣ ਦਾ ਵਧੀਆ ਪ੍ਰਬੰਧ ਹੈ ਜਿਹੜਾ ਕਿ ਪੰਜਾਬ ਸਰਕਾਰ ਵੀ ਕਰ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਸਿੱਖ ਸੰਸਥਾਵਾਂ ਆਹ ਆਪਣੇ ਪੱਧਰ ਤੇ ਮਨਾ ਰਹੀਆਂ ਨੇ। ਪਰ ਕੀ ਲੱਗਦਾ ਕਿ ਸਾਨੂੰ ਸਮਾਗਮਾਂ ਤੱਕ ਹੀ ਸੀਮਿਤ ਨਹੀਂ ਰਹਿਣਾ ਚਾਹੀਦਾ, ਉਹਨਾਂ ਦੇ ਜਿਹੜੇ ਕਿ ਪੂਰਨੇ ਨੇ ਜੋ ਜੋ ਉਹਨਾਂ ਦੱਸੇ ਰਾਹ ਨੇ ਉਹਨਾਂ ਤੇ ਵੀ ਚੱਲਣਾ ਚਾਹੀਦਾ?
ਬਿਲਕੁਲ ਜੀ ਬਿਲਕੁਲ, ਮੈਂ ਇਹੀ ਕਹਿਣ ਲੱਗਿਆ ਸੀਗਾ ਕਿ ਸਾਡਾ ਕੋਈ ਵੀ ਗੁਰਪੁਰਬ, ਕੋਈ ਪੁਰਬ, ਕੋਈ ਵੀ ਦਿਹਾੜਾ ਮਨਾਇਆ ਤਾਂ ਸਫਲ ਹੈ ਜੇ ਅਸੀਂ ਉਸ ਗੁਰੂ ਸਾਹਿਬਾਨ ਦੇ ਦੱਸੇ ਹੋਏ ਮਾਰਗ, ਦੱਸੇ ਹੋਏ ਸੰਦੇਸ਼ ਜਾਂ ਦਿੱਤੀ ਹੋਈ ਸਿੱਖਿਆ 'ਤੇ ਚੱਲੀਏ। ਕੇਵਲ ਤਾਂ ਕੇਵਲ ਉਹ ਦਿਨ ਮਨਾ ਕੇ ਅਸੀਂ ਗੁਰਦੁਆਰਾ ਸਾਹਿਬ ਆ ਗਏ, ਸਿਰ ਝੁਕਾ ਲਿਆ, ਲੰਗਰ ਛਕ ਲਿਆ ਤੇ ਚਲੇ ਗਏ, ਨਹੀਂ, ਇੱਥੋਂ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਜੋ ਸ਼ਬਦ ਦਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ, ਉਹਦੇ ਅਰਥਾਂ ਨੂੰ ਸਮਝੀਏ, ਉਸ ਗੱਲ ਨੂੰ ਸਮਝੀਏ ਜਿਸ ਗੱਲ ਕਰਕੇ ਗੁਰੂ ਪਾਤਸ਼ਾਹ ਨੇ ਕੁਰਬਾਨੀ ਦਿੱਤੀ ਕਿ ਕਿਸੇ ਦਾ ਦੀਨ ਨਹੀਂ ਮੰਨਿਆ, ਕਿਸੇ ਦਾ ਜ਼ੁਲਮ ਨਹੀਂ ਮੰਨਿਆ, ਕਿਸੇ ਦਾ ਵੀ ਉਹਨਾਂ ਨੇ ਜ਼ਿਆਦਤੀ ਨਹੀਂ ਮੰਨੀ। ਇੱਥੋਂ ਤੱਕ ਕਹਿ ਦਿੱਤਾ ਕਿ ਭਾਵੇਂ ਉਹਨਾਂ ਦਾ ਧਰਮ ਆਪਣਾ ਨਹੀਂ, ਪਰ ਕਹਿੰਦੇ ਕਿ ਜੇ ਕਿਧਰੇ ਇੱਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੇ ਜਬਰੀ ਜਨੇਊ ਪਾਇਆ ਨਹੀਂ, ਉਹ ਕਹਿੰਦੇ ਮੈਂ ਜਬਰੀ ਨਹੀਂ ਪਾਉਣਾ, ਤੇ guru teg bahadur ਸੱਚੇ ਪਾਤਸ਼ਾਹ ਜਿਨ੍ਹਾਂ ਨੇ ਕਿਹਾ ਮੈਂ ਜਬਰੀ ਲੈਣ ਨਹੀਂ ਦੇਣਾ। ਜੋਤ ਇੱਕ ਹੀ ਹੈ, ਪਰ ਦੋਨਾਂ ਦਾ ਸੰਦੇਸ਼ ਇਹ ਕਿ ਜ਼ਬਰ ਨਹੀਂ ਸਹਿਣਾ, ਜ਼ੁਲਮ ਨਹੀਂ ਸਹਿਣਾ, ਜੇ ਕਿਸੇ ਧੱਕੇ ਦੇ ਨਾਲ ਤੁਸੀਂ ਕਰੋਗੇ ਅਸੀਂ ਨਹੀਂ ਮੰਨਣੀ। ਤਾਂ ਹੀ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਕਿ ਨਾ ਅਸੀਂ ਡਰਦੇ ਹਾਂ ਤੇ ਜੇ ਕੋਈ ਡਰਾਵੇ ਤਾਂ ਅਸੀਂ ਉਹਨਾਂ ਤੋਂ ਵੀ ਨਹੀਂ ਡਰਦੇ, ਨਾ ਕਿਸੇ ਨੂੰ ਡਰਾਉਂਦੇ ਹਾਂ। ਇਹ ਗੁਰੂ ਪਾਤਸ਼ਾਹ ਦਾ ਸੰਦੇਸ਼ ਹੈ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹੋਗੇ, ਕਿਉਂਕਿ ਇੱਕ ਪਾਸੇ ਖਾਲਸੇ ਦੀ ਜਨਮ ਭੂਮੀ ਬਣਾ ਸ੍ਰੀ ਅਨੰਦਪੁਰ ਸਾਹਿਬ ਔਰ ਗੁਰੂ ਸਾਹਿਬ ਜੀ ਨੇ ਉੱਥੇ ਅੰਮ੍ਰਿਤ ਛਕਾਇਆ ਸਾਰਿਆਂ ਨੂੰ ਇੱਕੋ ਸਾਂਝਾ ਰੂਪ ਦੇ ਵਿੱਚ, ਤਾਂ ਕੀ ਲੱਗਦਾ ਕਿ ਜਦੋਂ ਸ਼ਹੀਦੀ ਸਮਾਗਮਾਂ ਤੇ ਜਾਂ ਗੁਰਪੁਰਬਾਂ ਤੇ ਨੌਜਵਾਨ ਉੱਥੇ ਜਾਂਦੇ ਨੇ, ਚਾਹੇ ਹੋਲੇ ਮਹੱਲੇ ਤੇ ਹੋਣ ਚਾਹੇ ਗੁਰਪੁਰਬਾਂ ਤੇ ਜਾਂਦੇ ਨੇ, ਤਾਂ ਉਹਨਾਂ ਨੂੰ ਵਾਪਸ ਖਾਲਸੇ ਬਣ ਕੇ ਆਉਣਾ ਚਾਹੀਦਾ?
ਮੈਂ ਕਹਿੰਦਾ ਜੀ ਮਨ 'ਚ ਧਾਰ ਕੇ ਹੀ ਜਾਣ ਕਿ ਕੇਵਲ ਤਾਂ ਕੇਵਲ ਨੀਲੇ ਪੀਲੇ ਰੁਮਾਲ ਕੰਨਾਂ ਦੇ ਵਿੱਚ ਅੜਾ ਕੇ ਉਹ ਕੋਈ ਗੱਲ ਬਣਦੀ ਨਹੀਂ। ਉੱਥੇ ਜਾ ਕੇ ਹੁੜਦੰਗ ਮਚਾਈਏ ਕਿ ਜਿਵੇਂ ਕਿਸੇ ਮੇਲੇ ਤੇ ਆਏ ਹੁੰਦੇ ਆ। ਗੁਰੂ ਪਾਤਸ਼ਾਹ ਦੇ ਜੇ ਉਹਨਾਂ ਦੇ ਪੁਰਬ ਕੋਈ ਮਨਾਉਣ ਚੱਲੇ ਆ, ਉਹਨਾਂ ਦੀ ਕੋਈ ਸਿੱਖਿਆ ਲੈਣ ਚੱਲੇ ਆ, ਮਨ ਤੇ ਧਾਰ ਤੇ ਜਾਈਏ ਕਿ ਟਰੈਕਟਰਾਂ ਤੇ ਟਰੱਕਾਂ ਤੇ ਗੱਡੀਆਂ 'ਚ ਗੀਤ ਲਾ ਕੇ ਉਹ ਕੋਈ ਗੱਲ ਨਹੀਂ ਬਣਦੀ। ਗੁਰੂ ਦੀ ਸਿੱਖਿਆ ਕਿਸੇ ਨੂੰ ਪੁੱਛ ਕੇ ਵੇਖ ਲਓ, ਅੱਜ ਦਾ ਦਿਨ ਹੀ ਲਾ ਲਓ ਤੁਸੀਂ, guru teg bahadur ਸੱਚੇ ਪਾਤਸ਼ਾਹ ਦਾ ਪੁਰਬ ਮਨਾ ਰਹੇ, ਕਿਸੇ ਨੂੰ ਪੁੱਛ ਕੇ ਵੇਖ ਲਿਓ, ਇੱਕ ਉਹਨਾਂ ਦਾ ਸ਼ਲੋਕ ਹੀ, ਮੈਂ ਹੰਕਾਰ ਨਹੀਂ ਕਰਦੇ ਪਰ ਗੁਰੂ ਇਹ ਸੱਚਾਈ ਹੈ, ਸਮੇਂ ਤੇ ਸੱਚਾਈ ਹੈ, ਕੀ ਕਰੇ, ਇੱਕ ਉਹਨਾਂ ਦਾ ਕੋਈ ਸ਼ਲੋਕ ਹੀ ਕੋਈ ਇੱਕ ਪੂਰਾ ਦੱਸ ਦੇਵੇ ਤੇ ਮੈਂ ਕਹਿੰਦਾ ਬੜੀ ਵੱਡੀ ਗੱਲ ਆ, ਨਹੀਂ ਕਰ ਸਕਦੇ। ਉਹਨਾਂ ਦੀ ਸਿੱਖਿਆ ਅਸੀਂ ਸੁਣਦੇ ਹੀ ਨਹੀਂ, ਪੜ੍ਹਦੇ ਹੀ ਨਹੀਂ। ਜੋ ਗੁਰੂ ਸਾਹਿਬਾਂ ਦਾ ਕਿੰਨੇ ਉਹਨਾਂ ਦੇ ਕਿੰਨੀਆਂ ਰਾਗਾਂ ਦੇ ਵਿੱਚ ਬਾਣੀ ਉਚਾਰੀ ਹੈ, ਕੀ ਉਹਨਾਂ ਨੇ ਸੰਦੇਸ਼ ਦਿੱਤਾ, ਅਸੀਂ ਉਸ ਚੀਜ਼ ਨੂੰ ਸਮਝੀਏ। ਕੇਵਲ ਤਾਂ ਕੇਵਲ ਦਿਨ ਮਨਾ ਲਿਆ, ਤਿੰਨ ਸੌ ਪੰਜਾਹ ਮਨਾ ਲਿਆ, ਅਗਲੇ ਸਾਲ ਤਿੰਨ ਸੌ ਇਕਵੰਜਾ ਵੀ ਆ ਜਾਣਾ, ਉਹ ਤਾਂ ਫਿਰ ਇੱਦਾਂ ਹੀ ਗੱਲ ਚੱਲਦੀ ਰਹਿਣੀ ਜੇ ਤੇ ਆਪਾਂ ਕੋਈ ਹਿਰਦੇ 'ਚ ਵਸਾਈਏ ਨਾ, ਉਨੀ ਦੇਰ ਗੱਲ ਬਣਨੀ ਵਾਜਬ ਨਹੀਂ ਮੇਰੇ ਹਿਸਾਬ ਨਾਲ।
ਪੰਜਾਬ ਸਰਕਾਰ ਦੇ ਵੱਲੋਂ ਬੀਤੇ ਦਿਨੀ ਵੱਡਾ ਐਲਾਨ ਕੀਤਾ ਗਿਆ, ਪੰਜਾਬ ਦੇ ਤਿੰਨ ਜਿਹੜੇ ਧਾਰਮਿਕ ਸ਼ਹਿਰ ਨੇ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਤਖਤ ਸ਼੍ਰੀ ਦਮਦਮਾ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਿਆ, ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬ ਸਰ ਵੱਡੀ ਗਿਣਤੀ ਵਿੱਚ ਸੰਗਤਾਂ ਦੀ ਕਾਫੀ ਲੰਮੇ ਸਮੇਂ ਤੋਂ ਮੰਗ ਵੀ ਸੀ।
ਦੇਖੋ ਜੀ, ਉਹਨਾਂ ਨੇ ਕਹਿ ਦਿੱਤਾ ਕਿ ਅੰਮ੍ਰਿਤਸਰ ਸਾਹਿਬ ਦਾ ਗਲਿਆਰਾ, ਇਹ ਤੇ ਚਲੋ ਸੁਭਾਵਿਕ ਤੌਰ ਤੇ ਕਿ ਗਲਿਆਰਾ ਸਾਰਾ ਹੋ ਗਿਆ, ਚਲੋ ਫਿਰ ਤਾਂ ਬੜੀ ਵਧੀਆ ਗੱਲ ਹੈ, ਜੇ ਸਾਰਾ ਸ਼ਹਿਰ ਹੋ ਗਿਆ ਤਾਂ ਬੜੀ ਚੰਗੀ ਗੱਲ ਹੈ।
ਓਲਡ ਸਿਟੀ ਕਹਤੇ।
ਅਸੀਂ ਸ਼ਹਿਰਾਂ ਨੂੰ ਪਵਿੱਤਰ ਮਨਾ ਲਏ ਆ, ਬੜੀ ਵਧੀਆ ਗੱਲ ਹੈ ਜੇ ਸਰਕਾਰ ਨੇ ਇਹ ਉੱਦਮ ਕੀਤਾ, ਪਰ ਆਪਣੇ ਅਸੀਂ ਹਰੇਕ ਇੰਡੀਵਿਜੂਅਲ ਆਪਣੇ ਮਨ ਨੂੰ ਵੀ ਪਵਿੱਤਰ ਕਰ ਲਈਏ ਤਾਂ ਹੀ ਸਾਡਾ ਪਵਿੱਤਰ ਸ਼ਹਿਰ ਦੇ ਵਿੱਚ ਆ ਕੇ ਸਾਡਾ ਮਨ ਪਵਿੱਤਰ ਹੋ ਜਾਏ, ਤਾਂ ਗੁਰੂ ਸਾਹਿਬਾਂ ਦਾ ਇਸ ਤੋਂ ਵੱਡਾ ਸਾਡੇ ਤੇ ਪਰਉਪਕਾਰ ਕੋਈ ਨਹੀਂ। ਮੈਂ ਕਹਿੰਦਾ ਸ਼ਹੀਦੀ ਪੁਰਬ।
ਬਿਲਕੁਲ ਜੀ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਜਿੱਥੇ ਕਿ ਅੱਜ ਸ਼ਹੀਦੀ ਸਮਾਗਮ ਗੁਰਪੁਰਬ ਮਨਾ ਰਹੀਆਂ ਨੇ, ਸੋ ਸਾਢੇ ਤਿੰਨ ਸਾਲਾ ਸ਼ਹੀਦੀ ਸਮਾਗਮ ਅਤੇ ਧੰਨ ਧੰਨ ਸ਼੍ਰੀ guru teg bahadur ਸਾਹਿਬ ਸ਼ਹੀਦੀ ਸਮਾਗਮ ਔਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਗੁਰਿਆਈ ਦਿਵਸ ਸੰਗਤਾਂ ਵੱਡੇ ਪੱਧਰ ਤੇ ਮਨਾ ਰਹੀਆਂ ਨੇ। ਸੋ ਉੱਤੇ ਹੀ ਸੰਗਤਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਸਾਨੂੰ ਗੁਰੂ ਸਾਹਿਬ ਜੀ ਦੱਸੇ ਹੋਏ ਰਾਹ 'ਤੇ ਤੁਰਨਾ ਚਾਹੀਦਾ, ਉਹਨਾਂ ਦੇ ਜੋ ਮਾਰਗ ਨੇ ਉਸ 'ਤੇ ਚੱਲਣਾ ਚਾਹੀਦਾ ਹੈ। ਸੋ ਅੱਜ ਵੱਡੇ ਜਿਹੜੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਰੱਖੇ ਗਏ ਨੇ। ਸੋ ਤਸਵੀਰਾਂ ਤੁਹਾਨੂੰ Sachkhand Sri Darbar Sahib ਦੀ ਦਿਖਾਈਆਂ ਨੇ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਸੋ ਅੱਜ ਗੁਰਪੁਰਬ, ਸ਼ਹੀਦੀ ਗੁਰਪੁਰਬ, ਜੋ ਕਿ ਗੁਰੂ ਕੇ ਮਹਿਲ ਜਾਂ Sachkhand Sri Darbar Sahib ਵਿਖੇ ਵੀ ਵੱਡੇ ਗੁਰਮਤਿ ਸਮਾਗਮ ਹੋ ਰਹੇ ਨੇ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਅੱਜ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। DainikSavera ਤੋਂ ਗੁਰਪ੍ਰੀਤ ਸਿੰਘ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ।